ਜਿਹੜੀ ਕਿਸ ਤਰ੍ਹਾਂ ਵਾਕਿਆ ਹੋਇਆ ਜੀ?
2 ਜੁਲਾਈ ਨੂੰ ਤੇ 11 ਜੁਲਾਈ ਨੂੰ।
26 ਜੂਨ ਨੂੰ ਮੇਰੇ ਹਸਬੈਂਡ ਦਾ ਐਕਸੀਡੈਂਟ ਹੋਇਆ ਸੀ ਇੱਕ ਗਾਂ ਦੇ ਅੱਗੇ ਆਉਣ ਦੇ ਕਾਰਨ। 2 ਜੁਲਾਈ ਨੂੰ ਉਹਨਾਂ ਦੀ ਡੈਥ ਹੋ ਗਈ ਸੀ। ਅਸੀਂ ਉਹਨਾਂ ਦੀ ਡੈਥ ਤੋਂ ਬਾਅਦ ਕਾਫੀ ਵਾਰੀ ਡੀਸੀ ਸਾਹਿਬ ਦੇ ਅੱਗੇ ਪੇਸ਼ ਹੋਏ ਸੀ ਕਿ ਸਾਡੀ ਕੋਈ ਸਹਾਇਤਾ ਕੀਤੀ ਜਾਵੇ, ਮਦਦ ਕੀਤੀ ਜਾਵੇ, ਸਾਨੂੰ ਮੁਆਵਜ਼ਾ ਦਿਵਾਇਆ ਜਾਏ, ਬਟ ਸਾਡੇ ਤੱਕ ਹਜੇ ਤੱਕ ਉਹਨਾਂ ਦੀ ਕੋਈ ਕਾਰਵਾਈ ਨਹੀਂ ਹੋਈ ਹੈ। ਉਸੀ ਕਾਰਵਾਈ ਨੂੰ ਨਾ ਹੋਣ ਦੇ ਕਾਰਨ ਅਸੀਂ ਅੱਜ dRrohanmehra ਦੇ ਨਾਲ ਪ੍ਰਦਰਸ਼ਨ ਤੇ ਬੈਠੇ ਹਾਂ, ਜਿਨ੍ਹਾਂ ਨੇ ਸਾਨੂੰ ਆਸ਼ਵਾਸਨ ਦਿਵਾਇਆ ਹੈ ਕਿ ਉਹ ਸਾਡਾ ਬਣਦਾ ਹੱਕ ਸਾਨੂੰ ਦਿਵਾਉਣਗੇ।
ਕਿਸ ਤਰ੍ਹਾਂ ਜਿਹੜਾ ਇਹ ਹਾਦਸਾ ਹੋਇਆ, ਕੋਈ ਲਾਪਰਵਾਹੀ ਸੀ ਜਾਂ ਕਿਸ ਤਰ੍ਹਾਂ?
ਸਰ, ਇਹ ਸਰਕਾਰ ਦੀ ਲਾਪਰਵਾਹੀ ਹੈ, ਜਿਨ੍ਹਾਂ ਨੇ ਆਪਣੀ ਇੰਨਾ ਕਾਊ ਸੈਸ ਲੈਣ ਤੋਂ ਬਾਅਦ ਵੀ ਗਾਵਾਂ ਨੂੰ ਕੰਟਰੋਲ 'ਚ ਨਹੀਂ ਰੱਖਿਆ, ਉਹਨਾਂ ਨੂੰ ਖੁੱਲ੍ਹੇ ਸੜਕਾਂ ਦੇ ਉੱਤੇ ਛੱਡਿਆ ਹੋਇਆ ਹੈ, ਜੋ ਕਿ ਅੱਗੇ ਆਉਣ ਦੇ ਨਾਲ ਮੇਰੇ ਪਰਿਵਾਰ ਦਾ ਨਹੀਂ, ਬਾਕੀ ਬਹੁਤ ਸਾਰੇ ਪਰਿਵਾਰ ਦੇ ਹਾਦਸੇ ਦਾ ਸ਼ਿਕਾਰ ਬਣ ਰਹੇ।
ਇਸ ਤਰ੍ਹਾਂ ਕਿ ਆਗੂ ਦੀ ਤੁਹਾਡੀ ਅੱਗੇ ਦਾ ਕੀ ਗੱਲ?
ਸਰ, ਅੱਗੇ ਅਸੀਂ ਵੱਡੇ ਲੈਵਲ ਦੇ ਉੱਤੇ ਪ੍ਰਦਰਸ਼ਨ ਕਰਾਂਗੇ। ਅਜੇ ਤੱਕ ਤੇ ਸਾਨੂੰ ਕੋਈ ਮਿਲਣ ਨਹੀਂ ਆਇਆ ਹੈ, ਪਰ ਅਸੀਂ ਸਰਕਾਰ ਨੂੰ ਪਹਿਲੇ ਵੀ ਮੰਗ ਕੀਤੀ ਹੈ ਕਿ ਸਾਡਾ ਬਣਦਾ ਹੱਕ ਸਾਨੂੰ ਦਿਵਾਇਆ ਜਾਏ, ਗਾਵਾਂ ਨੂੰ ਸੜਕਾਂ ਤੋਂ ਚੁੱਕਿਆ ਜਾਏ ਤਾਂ ਕਿ ਕੋਈ ਹੋਰ ਪਰਿਵਾਰ ਨਾ ਉਜੜ ਸਕੇ।
ਹਾਂਜੀ, ਬਿਲਕੁਲ ਸਰ, ਅੱਜ ਰਾਸ਼ਟਰੀ ਗਊ ਰਕਸ਼ਾ ਮਹਾਸੰਘ ਤੋਂ ਦੁਬਾਰਾ ਤੋਂ ਅਸੀਂ ਭੁੱਖ ਹੜਤਾਲ ਤੇ ਬੈਠੇ ਹਾਂ। ਸਾਡੀਆਂ ਮੰਗਾਂ ਨੇ ਵੀ ਜਿਹੜੇ ਦੁਰਗਿਆਣਾ ਮੰਦਿਰ ਦੇ ਬਾਹਰ ਜਿਹੜੀਆਂ ਗਊਆਂ, 50 ਤੋਂ ਉੱਪਰ ਜਿਹੜੀਆਂ ਗਊਆਂ ਬੈਠੀਆਂ ਹੁੰਦੀਆਂ ਹੈ, ਇੱਕ ਤੇ ਉਹਨਾਂ ਨੂੰ ਸ਼ੈਲਟਰ ਕੀਤਾ ਜਾਏ, ਜਿਹੜੇ ਇਲੀਗਲ ਡੇਅਰੀ ਵਾਲੇ ਨੇ ਉਹਨਾਂ ਨੂੰ ਵੀ ਜਿਹੜਾ ਵਾ ਉੱਥੋਂ ਜਿਹੜਾ ਚੁੱਕਿਆ ਜਾਏ, ਉਹਨਾਂ ਦੀ ਡੇਅਰੀ ਬੰਦ ਕਰਾਈ ਜਾਏ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਏ। ਉਹਦੇ ਨਾਲ ਨਾਲ ਸਾਡੇ ਨਾਲ ਇੱਕ ਜਿਹੜਾ ਅੱਜ ਪਰਿਵਾਰ ਮੌਜੂਦ ਹੈ, ਜਿਹਦੇ ਵਿੱਚ ਜਿਨ੍ਹਾਂ ਦੀ ਇੱਕ ਛੋਟੀ ਬੱਚੀ ਹੈ ਤੇ ਇੱਕ 7 ਸਾਲ ਦਾ ਬੇਟਾ ਹੈ, ਉਹਨਾਂ ਦੇ ਹਸਬੈਂਡ ਦੀ ਜਿਹੜੀ ਗਊ ਦੇ ਨਾਲ ਜਿਹੜੀ ਡੈਥ ਹੋ ਜਾਂਦੀ ਗੋਲਬਾਗ ਦੇ ਬਾਹਰ, ਤੇ ਅਸੀਂ ਉਹਨਾਂ ਨੂੰ ਜਿਹੜਾ ਮੁਆਵਜ਼ੇ ਦੀ ਵੀ ਜਿਹੜੀ ਮੰਗ ਕੀਤੀ ਹੈ। ਜਿੰਨੀ ਦੇਰ ਤੱਕ ਸਾਡੀਆਂ ਇਹ ਸਾਰੀਆਂ ਚੀਜ਼ਾਂ ਮੰਗਾਂ ਜਿਹੜੀਆਂ ਨਹੀਂ ਮੰਨੀਆਂ ਜਾਣਗੀਆਂ, ਉਨੀ ਦੇਰ ਤੱਕ ਅਸੀਂ ਇੱਥੇ ਭੁੱਖ ਹੜਤਾਲ ਤੇ ਬੈਠਾਂਗੇ।
ਸਮਝਦੇ ਹੋ ਰੋਹਨ ਜੀ, ਜਿਹੜਾ ਲਗਾਤਾਰ ਤੁਹਾਡੇ ਵੱਲੋਂ ਮੰਗ ਵੀ ਉਠਾਈ ਜਾਂਦੀ ਹੈ, ਗਊਆਂ ਦੇ ਹਾਦਸੇ ਵੀ ਹੁੰਦੇ ਆ, ਸੜਕਾਂ ਤੇ ਰੁਲਦੀਆਂ ਵੀ ਵੇਖੀਆਂ ਜਾਂਦੀਆਂ, ਕਿੱਥੇ ਕਮੀ ਸਮਝਦੇ ਹੋ ਕਿ ਫੇਰ ਧਰਨੇ ਪ੍ਰਦਰਸ਼ਨ ਕਰਨੇ ਪੈਂਦੇ ਆ ਕਿ ਜੇ ਨਹੀਂ ਸੁਣਵਾਈ ਹੁੰਦੀ?
ਬਿਲਕੁਲ ਸਰ, ਅਸੀਂ ਪਿਛਲੀ ਵਾਰੀ ਜਦੋਂ ਅਸੀਂ ਪ੍ਰੋਟੈਸਟ ਕੀਤਾ ਸੀਗਾ ਤੇ ਇੱਥੇ ਉੱਚ ਅਧਿਕਾਰੀ ਆਏ ਸੀ ਕਾਰਪੋਰੇਸ਼ਨ ਦੇ, ਉਹਨਾਂ ਨੇ ਸਾਡੇ ਨਾਲ ਉੱਥੇ ਜਾ ਕੇ ਦੋ ਤਿੰਨ ਜਿਹੜੀਆਂ ਗਊਆਂ ਦੀ ਸ਼ੁਰੂਆਤ ਕਰਤੀ ਚੁੱਕਣ ਦੀ ਤੇ ਸਾਨੂੰ ਆਸ਼ਵਾਸਨ ਦਿੱਤਾ ਕਿ ਥੋੜੇ ਸਮੇਂ ਤੱਕ ਸਾਰੀਆਂ ਗਊਆਂ ਚੁੱਕੀਆਂ ਜਾਣਗੀਆਂ ਤੇ ਤੁਸੀਂ ਆਪਣਾ ਜਿਹੜਾ ਵਾ ਭੁੱਖ ਹੜਤਾਲ ਸਮਾਪਤ ਕਰ ਦਿਓ। ਅਸੀਂ ਉਹਨਾਂ ਤੇ ਵਿਸ਼ਵਾਸ ਕੀਤਾ, ਲੇਕਿਨ ਇਸ ਵਾਰ ਜਿਹੜਾ ਅਸੀਂ ਉਹਨਾਂ ਦੀ ਕਿਸੇ ਵੀ ਗੱਲ ਦੇ ਵਿੱਚ ਨਹੀਂ ਆਵਾਂਗੇ। ਜਿੰਨੀ ਦੇਰ ਤੱਕ ਸਾਡੀਆਂ ਗਊਆਂ ਜਿਹੜੀਆਂ ਪੂਰੀਆਂ ਚੁੱਕੀਆਂ ਨਹੀਂ ਜਾਂਦੀਆਂ ਤੇ ਉਨੀ ਦੇਰ ਤੱਕ ਅਸੀਂ ਭੁੱਖ ਹੜਤਾਲ ਤੇ ਬੈਠੇ।
ਕੀ ਪ੍ਰਸ਼ਾਸਨ ਵੇਟ ਦੇ ਵਿੱਚ ਹੈਗਾ ਕਿ ਕਿਸੇ ਹੋਰ ਦੀ ਹੈ?
ਬਿਲਕੁਲ ਜੀ, ਸਾਨੂੰ ਤੇ ਇਹੀ ਲੱਗਦਾ ਵੀ ਕਾਰਪੋਰੇਸ਼ਨ ਜਿਹੜੀ ਹੈ ਇਸ ਉਡੀਕ ਦੇ ਵਿੱਚ ਹੈ ਵੀ ਹਾਂ ਵੀ ਕਿਸੇ ਹੋਰ ਦੀ ਡੈਥ ਹੋਏ ਤੇ ਉਹਦਾ ਜ਼ਿੰਮੇਵਾਰ ਜਿਹੜਾ ਵਾ ਕਾਰਪੋਰੇਸ਼ਨ ਕਮਿਸ਼ਨਰ ਹੋਣਗੇ, ਕਿਉਂਕਿ ਉਹਨਾਂ ਕੋਲ ਪੂਰਾ ਰਾਈਟ ਹੈ ਕਾਊ ਸਪੇਸ ਕਿਸ ਤਰੀਕੇ ਦੇ ਨਾਲ ਯੂਟਿਲਾਈਜ਼ ਕਰਨਾ ਹੈ ਤੇ ਕਿੱਦਾਂ ਜਿਹੜੀ ਲੋਕਾਂ ਦੀ ਸੇਫਟੀ ਉੱਥੇ ਕੀਤੀ ਜਾ ਸਕਦੀ ਹੈ।
ਜੇਕਰ ਅੱਗੇ ਵੀ ਕਾਰਪੋਰੇਸ਼ਨ ਦਾ ਅੱਗੇ ਤੁਹਾਡੀ ਰਣਨੀਤੀ ਕੀ ਹੈ ਜੇ ਕਾਰਪੋਰੇਸ਼ਨ ਨਹੀਂ ਤੁਹਾਡੀ ਸੁਣਵਾਈ?
ਸਰ, ਅਸੀਂ ਬੈਠੇ ਹਾਂ, ਉਨੀ ਦੇਰ ਤੱਕ ਭੈਣ ਦੇ ਨਾਲ ਬੈਠਾਂਗੇ। ਸਾਡੇ ਨਾਲ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਏ, ਕਿਉਂਕਿ ਉਹ ਕੋਈ ਤਰਸ ਦੇ ਆਧਾਰ ਤੇ ਨਹੀਂ ਬੈਠੇ ਹੋਏ, ਉਹਨਾਂ ਦਾ ਰਾਈਟ ਪੈਂਦਾ, ਕਿਉਂਕਿ ਉਹਨਾਂ ਦੇ ਹਸਬੈਂਡ ਕਾਊ ਸੈਸ ਜਿਹੜਾ ਭਰਦੇ ਸੀਗੇ, ਕਾਊ ਸੈਸ ਤੇ ਉਹਨਾਂ ਨੂੰ ਜਿਹੜੇ ਪੈਸੇ ਜਿਹੜੇ ਦਿੱਤੇ ਜਾਣ।
ਜਿਹਦਾ ਘਰ ਬਰਬਾਦ ਹੋ ਗਿਆ ਇੱਕ ਹਿਸਾਬ ਨਾਲ ਕਹਿ ਸਕਦੇ ਕਿ ਜਾਨਵਰ ਦੇ ਹੱਕ ਦੇ ਵਿੱਚ ਤਾਂ ਬੜੀ ਬੜੀ ਗੱਲ ਕਰਦੇ ਆ, ਪਰ ਅੱਜ ਇੱਕ ਜਾਨਵਰ ਦੀ ਵਜ੍ਹਾ ਕਰਕੇ ਸੜਕ ਹਾਦਸੇ ਦੇ ਵਿੱਚ ਇਸ ਨੌਜਵਾਨ ਦੀ ਜਾਨ ਚਲੀ ਗਈ ਹੈ ਤੇ ਜਾਨ ਜਾਣ ਤੋਂ ਬਾਅਦ ਵੀ ਦਰ ਦਰ ਦੀਆਂ ਠੋਕਰਾਂ ਖਾਂਦੀ ਪਈ ਇਹ ਮਹਿਲਾ ਤੇ ਇਹਦਾ ਛੋਟਾ ਜਿਹਾ ਬੱਚਾ ਜਿਹੜਾ ਉਹ।